ਰਾਣਾ ਜੀ।
ਸਰ, ਮੈਂ ਕਦੇ ਨਾਨ ਪ੍ਰੋਡਕਟਿਵ ਗੱਲ ਕੀਤੀ ਨਹੀਂ ਤੇ ਸੁਝਾਅ ਉਹ ਦੇਣੇ ਆ ਜਿਹੜੇ ਕਿਸੇ ਨੇ ਨਹੀਂ ਦਿੱਤੇ। ਸਰ, ਧੰਨਵਾਦ ਤੁਹਾਡਾ ਜਿਹੜਾ ਮੈਨੂੰ ਇਸ ਅ, ਵਿਸ਼ੇ ਤੇ ਦੁਬਾਰਾ ਬੋਲਣ ਦਾ ਮੌਕਾ ਮਿਲਿਆ। ਮੈਂ ਸ਼ਾਇਦ ਇੱਕ ਮਿੰਟ ਆਪਣੇ ਸਮੇਂ ਤੋਂ ਫਾਲਤੂ ਲਵਾਂ, ਬਟ ਚੀਜ਼ ਪ੍ਰੋਡਕਟਿਵ ਰਹੂਗੀ। ਸਰ, ਅਮਨ ਅਰੋੜਾ ਜੀ, ਮੇਰੇ ਵੱਡੇ ਵੀਰ, ਤੇ ਸਾਰੇ ਸਦਨ ਨੇ ਇਹ ਗੱਲ ਕੀਤੀ ਕਿ ਵੀ ਜਿਹੜਾ ਬਿਆਸ ਦਰਿਆ, ਉਹ ਵਾਈਲਡ ਲਾਈਫ ਸੈਂਚੁਰੀ ਨੋਟੀਫਾਈ ਹੋ ਚੁੱਕਿਆ ਤੇ ਪੁਰਾਣੀ ਸਰਕਾਰ 'ਚ ਹੋਇਆ। ਤੇ ਮੈਂ ਇਹ ਕਹਿਣਾ ਚਾਹੁੰਦਾ ਸਰ, ਪੁਰਾਣੀ ਕੈਬਨਿਟ ਨੇ ਕੀਤਾ, ਅੱਜ ਕੈਬਨਿਟ ਆਪਣੀ ਆ। ਤੇ ਮੁੱਖ ਮੰਤਰੀ ਸਾਹਿਬ, ਤੁਸੀਂ ਤਾਂ ਡੈਮ ਸੇਫਟੀ ਐਕਟ ਵਗਾ ਕੇ ਮਾਰੇ ਕੈਬਨਿਟ 'ਚ ਵੀ ਤੇ ਇਸ ਸਦਨ 'ਚ ਵੀ। ਤੇ ਪੁਰਾਣੀਆਂ ਸਰਕਾਰਾਂ ਨੇ ਇਨ- ਪੰਜਾਬ ਦੇ ਇੰਟਰਸਟੇਟ ਵਾਟਰ ਐਕਟ ਰੱਦ ਕਰਤੇ ਸਰ, ਤੇ ਅਸੀਂ ਇਸ ਜਿਹੜੀ ਨੋਟੀਫਿਕੇਸ਼ਨ ਹੋਈ ਹੈ, ਇਹਨੂੰ ਦੁਬਾਰਾ ਰੱਦ ਕਿਉਂ ਨਹੀਂ ਕਰ ਦਿੰਦੇ, ਤਾਂ ਕਿ ਇਹ ਉਹਦੇ- ਇਹਨੂੰ ਡੀ ਨੋਟੀਫਾਈ ਕਰ ਦਈਏ, ਤਾਂ ਕਿ ਪੰਜਾਬ ਦੀ ਇਹ ਜਿਹੜੀ ਸਮੱਸਿਆ ਦਾ ਹੱਲ ਹੋ ਸਕੇ? ਸਰ, ਸਰਕਾਰ ਨੇ ਨਹਿਰਾਂ ਨਾਲ ਦਰਿਆਵਾਂ ਨੂੰ ਨੋਟੀਫਾਈ ਕਰਤਾ ਤਿੰਨਾਂ ਸਾਲਾਂ 'ਚ, ਬਹੁਤ ਵਧੀਆ ਕੰਮ ਕੀਤਾ। ਬਟ ਹੁਣ ਆਪਾਂ ਇਨਸ਼ੋਰ ਕਰੀਏ ਕਿ ਜਿਹੜਾ ਸਾਡਾ ਪਾਣੀ ਆ, ਉਹ ਨਾ ਨੋਟੀਫਾਈਡ ਏਰੀਆ ਦੇ ਵਿੱਚ ਹੀ ਰਵੇ, ਤੇ ਜੇ ਕਿਸੇ ਜ਼ਿਮੀਂਦਾਰ ਦੀ ਜ਼ਮੀਨ ਨੋਟੀਫਾਈ ਕੀਤੀ ਆ, ਉਹਨੂੰ ਦੱਸਿਆ ਜਾਵੇ ਤੇ ਉਹਨੂੰ ਉਹਦੀ ਜ਼ਮੀਨ ਦਾ ਜਿਹੜਾ ਮੁੱਲ ਆ, ਉਹ ਦਿੱਤਾ ਜਾਵੇ, ਤਾਂ ਕਿ ਉਹਨੂੰ ਪੰਜ ਸਾਲ ਬਾਅਦ ਇਹ ਨਾ ਪਤਾ ਲੱਗੇ ਕਿ ਮੇਰੀ ਜਿਹੜੀ ਜ਼ਮੀਨ ਹੈ, ਉਹ ਨੋਟੀਫਾਈ ਹੋ ਚੁੱਕੀ ਆ। ਸਰ, ਪੰਜਾਬ 'ਚ ਇੱਕ ਹੜ੍ਹ ਆ ਚੁੱਕਿਆ, ਆਪਾਂ ਸਾਰਿਆਂ ਨੇ ਵੇਖਿਆ। ਦੂਜੇ ਹੜ੍ਹ ਦੀ ਤਿਆਰੀ ਆ, ਉਹ ਮੈਂ ਤੁਹਾਡੇ ਰਾਹੀਂ ਅੱਜ ਸਰਕਾਰ ਨੂੰ ਦੱਸਣਾ, ਤਾਂ ਮੁੱਖ ਮੰਤਰੀ ਸਾਹਿਬ ਮੈਂ ਖੜੇ ਹੋ ਕੇ ਟਾਈਮ ਲਿਆ, ਨਹੀਂ ਮੈਂ ਲੈਣਾ ਨਹੀਂ ਸੀ।